ਸਮੇਂ ਤੇ ਆਪਣਿਆਂ ਵੱਲੋਂ ਨੋਚਿਆ ਗਿਆ ਤੇ ਆਖਰਕਾਰ ਲੋਕਾਂ ਦੀ ਦਰਿੰਦਗੀ ਦਾ ਸ਼ਿਕਾਰ ਹੋਈ ਉਹ ਕੁੜੀ ਪਾਗਲਖਾਨੇ ਤੱਕ ਪਹੁੰਚ ਜਾਂਦੀ ਆ। ਕੀ ਹੋਇਆ ਉਸ ਕੁੜੀ ਨਾਲ ਅਜਿਹਾ ਕਿ ਉਹ ਪਾਗਲਖਾਨੇ ਪਹੁੰਚ ਗਈ? ਅੰਤ ਦੇ ਵਿੱਚ ਉਸ ਕੁੜੀ ਨਾਲ ਕੀ ਵਾਪਰਦਾ, ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਰਾਣੀ ਜਦੋਂ 4 ਸਾਲ ਦੀ ਸੀ ਤਾਂ ਉਹਦੇ ਮਾਂ-ਬਾਪ ਖੇਤ ਕਿਸੇ ਦੇ ਦਿਹਾੜੀ ਗਏ ਸੀ ਤੇ ਉੱਥੇ ਇੱਕ ਹਾਦਸਾ ਹੋ ਜਾਂਦਾ, ਕਾਫੀ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਆ। ਉਹਦੇ ਵਿੱਚ ਰਾਣੀ ਦੇ ਮਾਤਾ ਅਤੇ ਪਿਤਾ ਵੀ ਸ਼ਾਮਲ ਹੁੰਦੇ ਆ। ਜਦੋਂ ਰਾਣੀ ਦੇ ਮਾਂ-ਪਿਓ ਦੀ ਖਬਰ ਉਹਦੀ ਭੂਆ ਨੂੰ, ਉਹਦੇ ਨਾਨਕਿਆਂ ਨੂੰ, ਚਾਚੇ ਤਾਇਆਂ ਨੂੰ, ਮਾਸੀਆਂ ਨੂੰ ਪਹੁੰਚਦੀ ਆ ਤਾਂ ਸਾਰੇ ਰਿਸ਼ਤੇਦਾਰ, ਆਂਢ ਗੁਆਂਢ, ਪਿੰਡ ਇਕੱਠਾ ਹੋ ਜਾਂਦਾ। ਇੱਕ ਘਰ ਦੇ ਵਿੱਚ ਦੋ ਲਾਸ਼ਾਂ ਪਈਆਂ ਤੇ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ। ਚੁੱਪ ਬੈਠੀ ਬੇਵਸ ਰਾਣੀ ਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਬਚਪਨ ਤੇ ਮੇਰੀ ਜਵਾਨੀ ਉੱਜੜ ਗਈ ਆ। ਲੋਕਾਂ ਦਾ ਰੋਣ ਵੇਖ ਕੇ ਉਹ ਰੋ ਰਹੀ ਸੀ, ਪਰ ਉਹਨੂੰ ਸਮਝ ਨਹੀਂ ਆ ਰਹੀ ਸੀ ਵੀ ਸਾਡੇ ਘਰ ਦੇ ਵਿੱਚ ਕੀ ਹੋ ਗਿਆ। ਅੰਤਮ ਸੰਸਕਾਰ ਤੋਂ ਬਾਅਦ ਅਗਲੇ ਦਿਨ ਫੁੱਲ ਚੁਗੇ ਜਾਂਦੇ ਆ ਤੇ ਭੋਗ ਦੀ ਤਿਆਰੀ ਕੀਤੀ ਜਾਂਦੀ ਆ। ਭੋਗ ਤੋਂ ਪਹਿਲਾਂ ਇਹ ਫੈਸਲਾ ਕੀਤਾ ਜਾਂਦਾ ਕਿ ਰਾਣੀ ਕਿੱਥੇ ਰਹੂਗੀ। ਹੁਣ ਰਾਣੀ ਦੀ ਜਿਹੜੀ ਭੂਆ, ਉਹ ਉਹਦੇ ਪਿਓ ਦੀ ਇਕਲੌਤੀ ਭੈਣ ਹੁੰਦੀ ਆ ਤੇ ਉਹ ਭਰੀ ਪੰਚਾਇਤ ਦੇ ਵਿੱਚ ਤੇ ਰਿਸ਼ਤੇਦਾਰਾਂ ਦੇ ਵਿੱਚ ਇਹ ਕਹਿੰਦੀ ਆ ਕਿ ਮੇਰੇ ਭਰਾ ਭਰਜਾਈ ਇਸ ਦੁਨੀਆ ਤੋਂ ਤੁਰ ਗਏ, ਮੇਰੀ ਭਤੀਜੀ ਦਾ ਹੋਰ ਕੌਣ ਆ, ਮੈਂ ਰੱਖੂੰ। ਕਈ ਲੋਕ ਕਹਿੰਦੇ ਕਿ ਜੇ ਕੁੜੀ ਮਾਮੇ ਮਾਮੀ ਨਾਲ ਜਾਣਾ ਚਾਹੇ ਤਾਂ ਉੱਥੇ ਵੀ ਜਾ ਸਕਦੀ ਆ, ਪਰ ਰਾਣੀ ਦੀ ਮਾਮੀ ਨੇ ਕੋਈ ਬਹੁਤਾ ਹੁੰਗਾਰਾ ਨਹੀਂ ਦਿੱਤਾ ਤੇ ਰਾਣੀ ਦੀ ਭੂਆ ਨੂੰ ਵੀ ਇਹ ਲੱਗਦਾ ਵੀ ਮੇਰੀ ਭਤੀਜੀ ਹੋਰ ਕਿਸੇ ਦੀ ਕੀ ਲੱਗਦੀ ਆ, ਮੈਂ ਹੀ ਆਪਦੀ ਧੀ ਨੂੰ ਲੈ ਕੇ ਜਾਊਂ। ਚਲੋ ਸਾਰਿਆਂ ਦੀ ਸਹਿਮਤੀ ਬਣਦੀ ਆ ਤੇ ਰਾਣੀ ਦੇ ਮਾਤਾ ਪਿਤਾ ਦੇ ਭੋਗ ਤੋਂ ਬਾਅਦ ਰਾਣੀ ਆਪਣੀ ਭੂਆ ਦੇ ਨਾਲ ਚਲੀ ਜਾਂਦੀ ਆ। ਉਹ ਰਾਣੀ ਜਿਹੜੀ ਆਪਣੇ ਮਾਂ-ਪਿਓ ਦੇ ਨਾਲ ਆਪਣੇ ਛੋਟੇ ਜਿਹੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਸੀ, ਅੱਜ ਬਿਲਕੁਲ ਇਕੱਲੀ ਰਹਿ ਜਾਂਦੀ ਆ। ਰਾਣੀ ਦੀ ਭੂਆ ਦੇ ਦੋ ਕੁੜੀਆਂ ਤੇ ਇੱਕ ਮੁੰਡਾ ਹੁੰਦਾ, ਜਿਹੜੇ ਕਿ ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਰਾਣੀ ਵੀ ਉਹਨਾਂ ਦੇ ਨਾਲ ਹੀ ਸਕੂਲ ਜਾਣ ਲੱਗਦੀ ਆ। ਰਾਣੀ ਦੀ ਭੂਆ ਰਾਣੀ ਤੇ ਬਹੁਤ ਤਰਸ ਕਰਦੀ ਆ, ਉਹਨੂੰ ਪਿਆਰ ਵੀ ਕਰਦੀ ਆ ਆਪਣੇ ਬੱਚਿਆਂ ਜਿੰਨਾ, ਪਰ ਰਾਣੀ ਦੇ ਜਿਹੜੀ ਭੂਆ ਦੇ ਬੱਚੇ ਸੀ ਉਹ ਕਿਤੇ ਨਾ ਕਿਤੇ ਉਹਦੇ ਤੇ ਗੁੱਸਾ ਕਰਦੇ, ਉਹਦੇ ਤੇ ਖਿੱਝਦੇ। ਉਹਨਾਂ ਨੂੰ ਐਂ ਹੁੰਦਾ ਸੀ ਵੀ ਇਹ ਕਿਉਂ ਆ ਗਈ, ਉਹਦੇ ਨਾਲ ਲੜ ਪੈਂਦੇ। ਤਾਂ ਰਾਣੀ ਦੀ ਭੂਆ ਉਹਨਾਂ ਨੂੰ ਕਹਿੰਦੀ ਵੀ ਦੇਖੋ, ਇਹ ਤੁਹਾਡੀ ਭੈਣ ਆ, ਇਹਦੇ ਮਾਂ ਪਿਓ ਮਰ ਗਏ ਵਿਚਾਰੀ ਦੇ, ਤਾਂ ਆਈ ਆ, ਤੁਸੀਂ ਇੱਦਾਂ ਨਾ ਕਰਿਆ ਕਰੋ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ, ਰਾਣੀ ਕਾਫੀ ਵੱਡੀ ਹੋ ਜਾਂਦੀ ਹੈ, 10 ਸਾਲ ਦੀ ਹੋ ਜਾਂਦੀ ਆ ਤੇ ਉਦੋਂ ਤੱਕ ਉਹ 6-7 ਜਮਾਤਾਂ ਜਿਹੜੀਆਂ ਪਾਸ ਕਰ ਲੈਂਦੀ ਆ। ਹੁਣ ਜਿਹੜੀ ਰਾਣੀ ਆ ਉਹ ਆਪਣੀ ਭੂਆ ਦੇ ਬੱਚਿਆਂ ਤੋਂ ਵੱਧ ਸਿਆਣੀ ਨਿਕਲਦੀ ਆ, ਕਿਉਂਕਿ ਰਾਣੀ ਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਵੀ ਮੈਂ ਇੱਥੇ ਬੇਗਾਨੇ ਘਰ ਰਹਿ ਰਹੀ ਹਾਂ। ਜਿੱਥੇ ਰਾਣੀ ਦੀ ਭੂਆ ਦੀਆਂ ਕੁੜੀਆਂ ਆਪਣੀ ਮਾਂ ਤੋਂ ਬੈਠੀਆਂ ਬੈਠੀਆਂ ਚੀਜ਼ ਮੰਗਦੀਆਂ, ਰਾਣੀ ਆਪਣੀ ਭੂਆ ਦੇ ਨਾਲ ਕੰਮ ਵੀ ਕਰਾਉਂਦੀ ਤੇ ਰਾਣੀ ਦੀ ਭੂਆ ਨੇ ਵੀ ਉਹਨੂੰ ਕਦੇ ਟੋਕਿਆ ਨਹੀਂ ਸੀ ਵੀ ਕੰਮ ਨਾ ਕਰੇ। ਉਹਨੂੰ ਇਹ ਹੁੰਦਾ ਸੀ ਵੀ ਮੇਰੀਆਂ ਧੀਆਂ ਨਾਲੋਂ ਵੱਧ ਸਚਿਆਰੀ ਨਿਕਲੇ, ਵੀ ਕੱਲ੍ਹ ਨੂੰ ਇਹਦੇ ਸਹੁਰੇ ਐਂ ਨਾ ਕਹਿਣ ਵੀ ਮਾਂ ਹੈ ਨਹੀਂ ਸੀ, ਪਿਓ ਹੈ ਨਹੀਂ ਸੀ, ਵੀ ਸ਼ਾਇਦ ਭੂਆ ਨੇ ਅਕਲ ਨਹੀਂ ਸਿਖਾਈ।
ਚਲੋ, ਰਾਣੀ ਦੀ ਭੂਆ ਰਾਣੀ ਨੂੰ ਨਾਲ ਕੰਮ ਤੇ ਲਾਉਂਦੀ ਆ ਤੇ ਪੜ੍ਹਨ ਵੀ ਉਹ ਜਾਂਦੀ ਆ, ਪੜ੍ਹਨ ਦੇ ਵਿੱਚ ਵੀ ਹੁਸ਼ਿਆਰ ਹੁੰਦੀ ਆ। ਰਾਣੀ ਨੂੰ ਉਸ ਘਰ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ, ਪਰ ਰਾਣੀ ਨੂੰ ਆਪਣੇ ਫੁੱਫੜ ਦਾ ਆਪਣੇ ਪ੍ਰਤੀ ਜੋ ਰਵੱਈਆ ਹੁੰਦਾ, ਉਹ ਪਸੰਦ ਨਹੀਂ ਆਉਂਦਾ। ਰਾਣੀ ਜਦੋਂ ਆਪਣੇ ਫੁੱਫੜ ਨੂੰ ਰੋਟੀ ਫੜਾਉਣ ਜਾਂਦੀ ਤਾਂ ਉਹਦਾ ਫੁੱਫੜ ਬਹਾਨੇ ਨਾਲ ਉਹਦੇ ਹੱਥ ਨਾਲ ਹੱਥ ਲਾਉਂਦਾ, ਜਾਂ ਉਹ ਕਦੇ ਰਾਣੀ ਨੂੰ ਬੁੱਕਲ 'ਚ ਬਿਠਾਉਂਦਾ ਤੇ ਜਾਂ ਉਹਨੂੰ ਕਦੇ ਬੁੱਕਲ 'ਚ ਲੈਂਦਾ, ਤਾਂ ਉਹਨੂੰ ਵਧੀਆ ਨਾ ਲੱਗਦਾ। ਭਾਵੇਂ ਕਿ ਰਾਣੀ ਦਾ ਫੁੱਫੜ ਆਪਣੀਆਂ ਧੀਆਂ ਨੂੰ ਤੇ ਆਪਣੇ ਬੱਚਿਆਂ ਨੂੰ ਵੀ ਪਿਆਰ ਕਰਦਾ ਸੀ, ਪਰ ਰਾਣੀ ਨੂੰ ਉਹਦੇ ਛੂਹਣ ਤੋਂ, ਉਹਦੇ ਟੱਚ ਕਰਨ ਤੋਂ ਇੱਕ ਅਕਲਕਾਣ ਜਿਹੀ ਮਹਿਸੂਸ ਹੁੰਦੀ ਸੀ, ਜਿਹੜੀ ਸ਼ਾਇਦ ਉਹ ਸ਼ਬਦਾਂ ਦੇ ਵਿੱਚ ਵੀ ਨਹੀਂ ਬਿਆਨ ਕਰਦੀ ਸੀ ਕਿਸੇ ਕੋਲ। ਚਲੋ, ਇਸੇ ਤਰ੍ਹਾਂ ਸਮਾਂ ਬੀਤਦਾ, 2-3 ਮਹੀਨੇ ਹੋ ਜਾਂਦੇ ਆ ਇਸ ਗੱਲ ਨੂੰ, ਜਦੋਂ ਰਾਣੀ ਨੂੰ ਇਹ ਲੱਗਣ ਲੱਗਦਾ ਵੀ ਉਹਦੇ ਫੁੱਫੜ ਦਾ ਵਤੀਰਾ ਉਹਦੇ ਪ੍ਰਤੀ ਠੀਕ ਨਹੀਂ। ਇੱਕ ਦਿਨ ਰਾਣੀ ਸਕੂਲੋਂ ਆਉਂਦੀ ਆ ਤੇ ਸਕੂਲੋਂ ਉਹਦੇ ਨਾਲ ਮਤਲਬ ਪੇਟ 'ਚ ਦਰਦ ਹੁੰਦਾ ਤੇ ਉਹ ਛੁੱਟੀ ਲੈ ਕੇ ਆ ਜਾਂਦੀ ਆ। ਤੇ ਰਾਣੀ ਦੀ ਭੂਆ ਜਿਹੜੀ ਉਹ ਕਿਸੇ ਦੇ ਦਿਹਾੜੀ ਗਈ ਹੁੰਦੀ ਆ। ਜਦੋਂ ਉਹ ਘਰ ਆਉਂਦੀ ਆ ਤਾਂ ਰਾਣੀ ਦਾ ਫੁੱਫੜ ਘਰੇ ਹੁੰਦਾ। ਰਾਣੀ ਨੂੰ ਐਂ ਲੱਗਦਾ ਵੀ ਮੈਂ ਤਾਂ ਘਰੇ ਆ ਕੇ ਫਸ ਗਈ, ਵੀ ਫੁੱਫੜ ਇਕੱਲਾ ਘਰੇ, ਪਰ ਫਿਰ ਵੀ ਉਹ ਚੁੱਪਚਾਪ ਬਸਤਾ ਰੱਖਦੀ ਆ ਤੇ ਰਸੋਈ ਦੇ ਵਿੱਚ ਜਾਂਦੀ ਆ। ਜਦੋਂ ਉਹ ਪਾਣੀ ਪੀਣ ਲੱਗਦੀ ਆ ਤਾਂ ਉਹਦੇ ਹੱਥੋਂ ਗਲਾਸ ਡਿੱਗ ਜਾਂਦਾ ਤੇ ਖੜਕਾ ਹੁੰਦਾ ਤੇ ਉਹਦੇ ਫੁੱਫੜ ਨੂੰ ਵੀ ਪਤਾ ਲੱਗ ਜਾਂਦਾ ਵੀ ਰਾਣੀ ਆ। ਚੱਲ ਜਦੋਂ ਉਹ ਬਾਹਰ ਨਿਕਲ ਕੇ ਵੇਖਦਾ ਤੇ ਉਹਨੂੰ ਕਹਿੰਦਾ ਵੀ ਰਾਣੀ, ਤੂੰ ਕੀ ਕਰਦੀ ਆ? ਕੁਛ ਤਾਂ ਉਹ ਤੋਂ ਹੀ ਡਰਦੀ ਹੁੰਦੀ ਆ, ਦੇਖ ਕੇ ਡਰ ਜਾਂਦੀ ਆ, ਸਹਿਮ ਜਾਂਦੀ ਆ। ਤੇ ਉਹਦਾ ਫੁੱਫੜ ਉਹਦੇ ਕੋਲ ਆ ਕੇ ਉਹਨੂੰ ਆਪਣੇ ਨਾਲ ਲਾਉਂਦਾ ਤੇ ਉਹਨੂੰ ਕਹਿੰਦਾ, ਰਾਣੀ, ਤੂੰ ਮੇਰੇ ਤੋਂ ਕਿਉਂ ਡਰਦੀ ਆ? ਕੋਈ ਨਾ, ਫਿਰ ਕੀ ਹੋ ਗਿਆ ਜੇ ਗਲਾਸ ਡਿੱਗ ਗਿਆ, ਮੈਂ ਕਿਹੜਾ ਤੈਨੂੰ ਕੁਛ ਕਹਿਣਾ, ਨਾਲੇ ਤੂੰ ਕਦੋਂ ਆਈ ਸਕੂਲੋਂ? ਉਹ ਆਪਣੇ ਫੁੱਫੜ ਤੋਂ ਦੂਰ ਜਾ ਹੁੰਦੀ ਆ ਤੇ ਕਹਿੰਦੀ ਕਿ ਮੈਂ ਹੁਣੇ ਆਈ। ਤੇ ਉਹ ਕਹਿੰਦਾ, ਚੱਲ ਐਂ ਕਰ ਫਿਰ, ਤੂੰ ਚਾਹ ਬਣਾ ਲਾ। ਚੱਲ ਰਾਣੀ ਚਾਹ ਬਣਾਉਣ ਲੱਗਦੀ ਆ ਚੁੱਲ੍ਹੇ ਤੇ। ਤੇ ਜਦੋਂ ਉਹ ਆਪਣੇ ਫੁੱਫੜ ਨੂੰ ਚਾਹ ਫੜਾਉਣ ਜਾਂਦੀ ਆ, ਉਹਦਾ ਫੁੱਫੜ ਅੰਦਰ ਪਿਆ ਹੁੰਦਾ। ਤੇ ਜਦੋਂ ਉਹ ਚਾਹ ਫੜਾ ਕੇ ਮੁੜਨ ਲੱਗਦੀ ਆ ਤਾਂ ਉਹਦਾ ਫੁੱਫੜ ਉਹਦਾ ਹੱਥ ਫੜ ਕੇ ਕਹਿੰਦਾ, ਰਾਣੀ, ਤੂੰ ਮੇਰੇ ਕੋਲੇ ਬੈਠ। ਉਹ ਕਹਿੰਦੀ, ਫੁੱਫੜ ਜੀ, ਵੀ ਮੈਂ ਕੰਮ ਕਰਦੀ ਆ। ਉਹ ਕਹਿੰਦਾ, ਕੰਮ ਕੀ ਆ? ਦੁਪਹਿਰੇ ਕੋਈ ਕੰਮ ਨਹੀਂ, ਤੂੰ ਬੈਠ, ਮੇਰੀ ਗੱਲ ਸੁਣ, ਤੂੰ ਮੇਰੇ ਤੋਂ ਦੂਰ ਦੂਰ ਕਿਉਂ ਭੱਜਦੀ ਆ? ਰਾਣੀ ਡਰ ਜਾਂਦੀ ਆ, ਕੰਬਣ ਲੱਗ ਜਾਂਦੀ ਆ। ਜਦੋਂ ਉਹ ਉਹਦੀ ਬਾਂਹ ਫੜ ਕੇ ਆਪਣੇ ਮੰਜੇ ਤੇ ਬਿਠਾਉਣ ਲੱਗਦਾ ਤਾਂ ਰਾਣੀ ਬਾਂਹ ਛੁਡਾ ਕੇ ਭੱਜ ਲੈਂਦੀ ਆ। ਬਾਂਹ ਛੁਡਾ ਕੇ ਭੱਜ ਕੇ ਉਹ ਬਾਹਰ ਆ ਜਾਂਦੀ ਆ ਤੇ ਉਹਦਾ ਫੁੱਫੜ ਉਹਦੇ ਪਿੱਛੇ ਆਉਂਦਾ ਤੇ ਰਾਣੀ ਘਰੋਂ ਬਾਹਰ ਨਿਕਲ ਜਾਂਦੀ ਆ। ਹੁਣ ਰਾਣੀ ਦੇ ਫੁੱਫੜ ਨੂੰ ਇਹ ਸੀ ਵੀ ਇਹ ਆਪਦੀ ਭੂਆ ਕੋਲੇ ਮੇਰੀ ਸ਼ਿਕਾਇਤ ਨਾ ਕਰ ਦੇ। ਜਦੋਂ ਸ਼ਾਮ ਨੂੰ ਰਾਣੀ ਦੀ ਭੂਆ ਘਰ ਆਉਂਦੀ ਆ ਤਾਂ ਰਾਣੀ ਦਾ ਜਿਹੜਾ ਫੁੱਫੜ ਆ, ਉਹ ਕਹਿੰਦਾ ਕਿ ਤੂੰ ਬੇਗਾਨੀ ਕੁੜੀ ਲਿਆ ਕੇ ਨਾ ਇੱਥੇ ਅੱਕ ਲਾ ਲਈ, ਐਂ ਨਹੀਂ ਪਤਾ ਕੱਲ੍ਹ ਨੂੰ ਤੈਨੂੰ ਕੋਈ ਲਾਂਭਾ ਦਵਾ ਦੇ। ਮੈਂ ਪਹਿਲਾਂ ਵੀ ਨੋਟ ਕੀਤਾ ਤੇ ਅੱਜ ਵੀ ਇਹ ਸਕੂਲ ਤੋਂ ਪਹਿਲਾਂ ਹੀ ਆ ਜਾਂਦੀ ਆ, ਦੂਜੇ ਜਵਾਕਾਂ ਨਾਲ ਕਿਉਂ ਨਹੀਂ ਆਈ? ਚਲ ਰਾਣੀ ਦੀ ਭੂਆ ਉਹਨੂੰ ਝਿੜਕਦੀ ਆ ਤੇ ਉਹਨੂੰ ਕਹਿੰਦੀ ਵੀ ਤੇਰੇ ਫੁੱਫੜ ਨੇ ਮੈਨੂੰ ਦੱਸਿਆ ਵੀ ਤੂੰ ਆਪਦੀ ਮਰਜ਼ੀ ਨਾਲ ਹੀ ਸਕੂਲੋਂ ਆ ਜਾਂਦੀ ਆ, ਵੀ ਮੈਂ ਤਾਂ ਦਿਹਾੜੀ ਗਈ ਹੁੰਦੀ ਆ, ਮੈਨੂੰ ਤਾਂ ਪਤਾ ਨਹੀਂ, ਤੂੰ ਕਿਉਂ ਆਈ? ਤਾਂ ਉਹ ਕਹਿੰਦੀ ਵੀ ਨਹੀਂ ਭੂਆ, ਮੈਂ ਪਹਿਲਾਂ ਕਦੇ ਨਹੀਂ ਆਈ, ਵੀ ਅੱਜ ਮੇਰਾ ਢਿੱਡ ਦੁਖਦਾ ਸੀ, ਮੈਂ ਤਾਂ ਆਈ ਆ। ਤੇ ਰਾਣੀ ਦਾ ਫੁੱਫੜ ਰਾਣੀ ਨੂੰ ਕਹਿੰਦਾ ਵੀ ਤੂੰ ਇਹਨੂੰ ਵਰਜ ਕੇ ਰੱਖਿਆ ਕਰ, ਤੇ ਨਾਲੇ ਘਰੋਂ ਆ ਕੇ ਇਹ ਬੈਗ ਰੱਖ ਕੇ, ਥੈਲਾ ਰੱਖ ਕੇ ਬਾਹਰ ਚਲੀ ਗਈ, ਬਾਹਰ ਜ਼ਮਾਨਾ ਹੈ ਨਹੀਂ ਬਾਹਲਾ ਤੋਰਨ ਦਾ, ਕੱਲ੍ਹ ਨੂੰ ਤੇਰੇ ਝਾਟੇ ਖੇਪ ਪਾ ਦੂ। ਤੇ ਰਾਣੀ ਦੀ ਭੂਆ ਆਪਦੀ ਭਤੀਜੀ ਰਾਣੀ ਨੂੰ ਝਿੜਕ ਦਿੰਦੀ ਹੈ ਤੇ ਉਹਨੂੰ ਕਹਿੰਦੀ ਆ ਵੀ ਬਾਹਰ ਨਹੀਂ ਕਿਸੇ ਦੇ ਜਾਣਾ ਹੈਗਾ ਗਾ। ਉਹ ਕਹਿੰਦੀ, ਠੀਕ ਆ ਭੂਆ। ਚਲੋ ਉਸ ਤੋਂ ਬਾਅਦ ਰਾਣੀ ਆਪਣੇ ਫੁੱਫੜ ਤੋਂ ਹੋਰ ਵੀ ਜ਼ਿਆਦਾ ਡਰਨ ਲੱਗ ਜਾਂਦੀ ਆ। ਤੇ ਰਾਣੀ ਦਾ ਫੁੱਫੜ ਸੀ ਜਿਹੜਾ, ਉਹ ਕੋਈ ਬਹੁਤਾ ਕੰਮ ਕਾਰ ਨਹੀਂ ਕਰਦਾ ਸੀ, ਘਰੇ ਹੀ ਹੁੰਦਾ ਸੀ। ਇੱਕ ਦਿਨ ਰਾਣੀ ਦੀ ਭੂਆ ਜਿਹੜੀ ਆਪਣੇ ਜਵਾਕਾਂ ਦੇ ਨਾਲ ਕਿਸੇ ਰਿਸ਼ਤੇਦਾਰੀ 'ਚ ਉਹਨੇ ਜਾਣਾ ਹੁੰਦਾ, ਉਹ ਆਪਦੇ ਤਿੰਨੇ ਜਵਾਕਾਂ ਨੂੰ ਲੈ ਜਾਂਦੀ ਆ ਤੇ ਰਾਣੀ ਨੂੰ ਕਹਿੰਦੀ ਵੀ ਰਾਣੀ, ਤੇਰਾ ਫੁੱਫੜ ਪੁੱਤ ਘਰੇ ਆ, ਇਹਦੀਆਂ ਰੋਟੀਆਂ ਪਕਾਉਣ ਵਾਸਤੇ ਨਹੀਂ ਕੋਈ ਹੋਣਾ, ਵੀ ਮੇਰੀਆਂ ਕੁੜੀਆਂ ਤਾਂ ਪਹਿਲਾਂ ਨਹੀਂ ਕੰਮ ਕਰਦੀਆਂ ਹਨਾ, ਚੱਲ ਤੂੰ ਰੋਟੀ ਪਾਣੀ ਕਰ ਲੈਂਦੀ ਆ, ਵੀ ਤੂੰ ਤੇਰੇ ਫੁੱਫੜ ਕੋਲੇ ਰਹੀਂ। ਉਹ ਕਹਿੰਦੀ ਵੀ ਭੂਆ, ਮੈਂ ਨਹੀਂ ਰਹਿਣਾ। ਉਹ ਕਹਿੰਦੀ ਕਿ ਨਹੀਂ ਪੁੱਤ, ਤੂੰ ਰਹਿ ਪਈ ਕੋਈ ਨਾ। ਰਾਣੀ ਬਥੇਰਾ ਜ਼ੋਰ ਲਾਉਂਦੀ ਹੈ ਵੀ ਮੈਂ ਤਾਂ ਆਪ ਨਾਲ ਜਾਣਾ, ਪਰ ਉਹਦੀ ਭੂਆ ਉਹਨੂੰ ਲੈ ਕੇ ਨਹੀਂ ਜਾਂਦੀ, ਆਪਦੇ ਤਿੰਨਾਂ ਜਵਾਕਾਂ ਨੂੰ ਉਹ ਲੈ ਜਾਂਦੀ ਆ। ਰਾਣੀ ਸਾਰਾ ਦਿਨ ਸਕੂਲ 'ਚ ਐਂ ਡਰੀ ਜਾਂਦੀ ਆ ਵੀ ਅੱਜ ਤਾਂ ਫੁੱਫੜ ਇਕੱਲਾ, ਵੀ ਹਾਏ ਮੇਰੇ ਨਾਲ ਕੁਛ ਕਰੇ ਨਾ। ਤੇ ਚਲੋ ਉਹ ਨਾ ਡਰਦੀ ਡਰਾਉਂਦੀ ਘਰ ਆਉਂਦੀ ਆ। ਘਰ ਆ ਕੇ ਉਹ ਚੁੱਪ ਕਰਕੇ ਬਸਤਾ ਰੱਖ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰਦੀ ਆ ਤੇ ਰਾਣੀ ਦੇ ਫੁੱਫੜ ਨੂੰ ਪਤਾ ਲੱਗ ਜਾਂਦਾ। ਉਹਨੂੰ ਆਵਾਜ਼ ਮਾਰਦਾ, ਰਾਣੀ, ਤੇਰੀ ਭੂਆ ਨੇ ਕੀ ਕਿਹਾ ਸੀ ਵੀ ਬਾਹਰ ਨਹੀਂ ਜਾਣਾ? ਉਹ ਕਹਿੰਦੀ ਵੀ ਮੈਂ ਤਾਂ ਇਹਨਾਂ ਦੀ ਕੁੜੀ ਨਾਲ ਖੇਡਣ ਜਾਂਦੀ ਆ। ਕਹਿੰਦਾ, ਕਿਤੇ ਨਹੀਂ ਜਾਣਾ, ਟਾਈਮ ਨਾਲ ਰੋਟੀਆਂ ਪਕਾ ਲਾ, ਅੱਜ ਤੇਰੀ ਭੂਆ ਹੈ ਨਹੀਂ ਗੀ ਘਰੇ। ਤੇ ਰਾਣੀ ਆ ਜਿਹੜੀ ਉਹ ਬਹੁਤ ਡਰ ਜਾਂਦੀ ਆ। ਚਲੋ ਉਹ ਪਹਿਲਾਂ ਤਾਂ ਉਹਦਾ ਫੁੱਫੜ ਕਹਿੰਦਾ ਚਾਹ ਬਣਾ, ਚਾਹ ਬਣਾਉਂਦੀ ਆ। ਚਾਹ ਬਣਾ ਕੇ ਜਦੋਂ ਉਹ ਚਾਹ ਬਣਾਉਣ ਲੱਗਦੀ ਆ ਤਾਂ ਉਹਦਾ ਫੁੱਫੜ ਉਹਦੇ ਪਿੱਛੇ ਰਸੋਈ 'ਚ ਆ ਜਾਂਦਾ ਤੇ ਉਹਨੂੰ ਪਿੱਛੋਂ ਦੀ ਜਦੋਂ ਫੜਨ ਲੱਗਦਾ, ਰਾਣੀ ਆ ਜਿਹੜੀ ਉੱਥੋਂ ਭੱਜ ਲੈਂਦੀ ਆ। ਭਾਵੇਂ ਕਿ ਰਾਣੀ 12-13 ਸਾਲ ਦੀ ਸੀ ਤੇ ਪਰ ਉਹਨੂੰ ਪਤਾ ਸੀ ਚੰਗੇ ਮਾੜੇ ਦੀ, ਕਹਿੰਦੇ ਆ ਬੈਡ ਟੱਚ ਤੇ ਗੁੱਡ ਟੱਚ ਦਾ ਬੱਚੇ ਨੂੰ ਪਤਾ ਲੱਗ ਜਾਂਦਾ। ਉੱਥੋਂ ਕਾਹਲੀ ਕਾਹਲੀ ਬਾਹਰ ਨਿਕਲ ਜਾਂਦੀ ਆ ਤੇ ਉਹਦਾ ਫੁੱਫੜ ਉਹਦੀ ਬਾਂਹ ਫੜ ਲੈਂਦਾ। ਉਹਨੂੰ ਕਹਿੰਦਾ ਵੀ ਅੱਜ ਤੈਨੂੰ ਛੁਡਾਉਣ ਵਾਲਾ ਕੋਈ ਨਹੀਂ ਤੇ ਅੱਜ ਤੂੰ ਭੱਜ ਕੇ ਕਿਤੇ ਨਹੀਂ ਜਾ ਸਕਦੀ। ਚੁੱਪ ਕਰਕੇ ਉਹਦੇ ਮੂੰਹ ਤੇ ਹੱਥ ਰੱਖ ਕੇ ਉਹਨੂੰ ਅੰਦਰ ਲੈ ਜਾਂਦਾ ਤੇ ਉਹਦੇ ਨਾਲ ਉਹ ਕਰਦਾ ਜੋ ਨਹੀਂ ਹੋਣਾ ਚਾਹੀਦਾ ਸੀ। ਉਸ ਤੋਂ ਬਾਅਦ ਰਾਣੀ ਆ ਜਿਹੜੀ ਉਹ ਬਿਲਕੁਲ ਟੁੱਟ ਜਾਂਦੀ ਆ ਤੇ ਰਾਣੀ ਨੂੰ ਉਹ ਐਂਡ ਤੇ ਇਹ ਕਹਿੰਦਾ ਵੀ ਜੇ ਤੂੰ ਆਪਦੀ ਭੂਆ ਕੋਲੇ ਇਹ ਗੱਲ ਕੀਤੀ ਤਾਂ ਤੇਰਾ ਮੈਂ ਬਹੁਤ ਬੁਰਾ ਹਸ਼ਰ ਕਰੂੰ। ਰਾਣੀ ਚਲੋ ਦਰਦ ਸਹਿੰਦੀ ਹੋਈ ਮਾੜੀ ਹਾਲਤ ਦੇ ਵਿੱਚ ਉੱਥੇ ਹੀ ਪਈ ਰਹਿੰਦੀ ਆ। ਰਾਣੀ ਦਾ ਫੁੱਫੜ ਆਪਣੀ ਹਵਸ ਰਾਣੀ ਤੇ ਲੁਟਾ ਕੇ ਉੱਥੋਂ ਚਲਿਆ ਜਾਂਦਾ ਤੇ ਰਾਣੀ ਵਿਚਾਰੀ ਅੰਦਰ ਪਈ ਰੋਂਦੀ ਰਹਿੰਦੀ ਆ। ਉੱਤੋਂ ਦੁਬਾਰਾ ਫਿਰ ਉਹ ਜਦੋਂ ਘਰ ਆਉਂਦਾ ਤੇ ਆ ਕੇ ਉਹਨੂੰ ਫਿਰ ਡਰਾਉਂਦਾ ਤੇ ਰਾਣੀ ਆ ਜਿਹੜੀ ਉਹ ਬਿਲਕੁਲ ਚੁੱਪ ਹੋ ਜਾਂਦੀ ਆ। ਅਗਲੇ ਦਿਨ ਉਹ ਸਕੂਲ ਨਹੀਂ ਜਾਂਦੀ। ਜਦੋਂ ਦੁਪਹਿਰ ਤੱਕ ਉਹਦੀ ਭੂਆ ਆਉਂਦੀ ਆ ਤਾਂ ਉਹਦਾ ਫੁੱਫੜ ਘਰ ਨਹੀਂ ਹੁੰਦਾ, ਪਰ ਰਾਣੀ ਘਰੇ ਹੁੰਦੀ ਆ ਤੇ ਉਹਦਾ ਫੁੱਫੜ ਇਹ ਕਹਿ ਕੇ ਗਿਆ ਹੁੰਦਾ ਵੀ ਜੇ ਤੇਰੀ ਭੂਆ ਆ ਗਈ ਤੇ ਉਹਦੇ ਕੋਲੇ ਕੋਈ ਗੱਲ ਕਰਨ ਦੀ ਕੋਸ਼ਿਸ਼ ਨਾ ਕਰੀਂ, ਦੇਖ ਜੇ ਤੈਨੂੰ ਇਸ ਘਰੋਂ ਕੱਢਤਾ ਤੇ ਤੇਰਾ ਕੋਈ ਨਹੀਂ, ਤੂੰ ਪਤਾ ਨਹੀਂ ਕਿੱਥੇ ਰੁਲੇਂਗੀ। ਚਲੋ ਰਾਣੀ ਹੈ ਨਾ ਜਿਹੜੀ ਉਹ ਡਰਦੀ ਚੁੱਪ ਰਹਿੰਦੀ ਆ। ਰਾਣੀ ਦੀ ਭੂਆ ਆ ਕੇ ਉਹਨੂੰ ਪੁੱਛਦੀ ਆ ਵੀ ਤੇਰੀ ਹਾਲਤ ਕੀ ਹੋਈ ਆ, ਤੂੰ ਅੱਜ ਐਂ ਕਾਹਤੋਂ ਲੱਗ ਰਹੀ ਆ ਬਿਮਾਰ ਜਿਹੀ, ਤੇ ਨਾਲੇ ਤੂੰ ਸਕੂਲ ਕਿਉਂ ਨਹੀਂ ਗਈ? ਕਹਿੰਦੀ ਬਸ ਭੂਆ, ਤੁਹਾਡੇ ਬਿਨਾਂ ਕਿਸੇ ਨੇ ਸੁਨੇਹਾ ਨਹੀਂ ਉਠਾਇਆ, ਫੁੱਫੜ ਵੀ ਲੇਟ ਉੱਠਿਆ ਤੇ ਕਹਿੰਦੀ ਫਿਰ ਮੈਂ ਕਿਹਾ ਵੀ ਚੱਲ ਕੰਮ ਵੀ ਕਰਨਾ, ਮੈਂ ਸਕੂਲ ਕੀ ਜਾਣਾ, ਤਾਂ ਨਹੀਂ ਗਈ। ਪਰ ਰਾਣੀ ਦੀ ਭੂਆ ਨੂੰ ਆਪਣੀ ਭਤੀਜੀ ਦੇ ਚਿਹਰੇ ਤੇ ਉਦਾਸੀ ਤੇ ਇੱਕ ਦਰਦ ਸਾਫ਼ ਝਲਕ ਰਿਹਾ ਹੁੰਦਾ, ਪਰ ਉਹ ਬਹੁਤਾ ਦਿਲ ਤੇ ਨਹੀਂ ਲਾਉਂਦੀ। ਉਹਨੂੰ ਐਂ ਹੁੰਦਾ ਵੀ ਅਸੀਂ ਹੈ ਨਹੀਂ ਸੀ ਤਾਂ ਕਰਕੇ ਆ ਕੁੜੀ ਦਾ ਮਨ।
ਉਸ ਦਿਨ ਤੋਂ ਬਾਅਦ ਰਾਣੀ ਦੇ ਨਾਲ ਉਸ ਘਰ ਦੇ ਵਿੱਚ ਉਹ ਉਹ ਹੁੰਦਾ ਰਿਹਾ ਜੋ ਉਹ ਵਿਚਾਰੀ ਕਿਸੇ ਨੂੰ ਦੱਸ ਵੀ ਨਹੀਂ ਸਕਦੀ ਸੀ। ਜਦੋਂ ਵੀ ਰਾਣੀ ਦੇ ਫੁੱਫੜ ਨੂੰ ਮੌਕਾ ਮਿਲਦਾ, ਉਹ ਉਸ ਕੁੜੀ ਨੂੰ ਧੂਹ ਕੇ ਵਿਚਾਰੀ ਨਾਲ ਬਲਾਤਕਾਰ ਕਰਦਾ। ਇੱਕ ਦਿਨ ਰਾਣੀ ਦਾ ਇਹ ਦਿਲ ਕੀਤਾ ਵੀ ਮੈਂ ਆਪਣੀ ਭੂਆ ਨੂੰ ਦੱਸ ਦਿਆਂ, ਤੇ ਫਿਰ ਉਹਨੂੰ ਲੱਗਿਆ ਵੀ ਜੇ ਮੈਂ ਭੂਆ ਕੋਲੇ ਗੱਲ ਕੀਤੀ ਤੇ ਭੂਆ ਮੈਨੂੰ ਹੀ ਕੁੱਟੂਗੀ ਜਾਂ ਮੈਨੂੰ ਹੀ ਗਾਲਾਂ ਦੇਊਗੀ, ਵੀ ਮੈਂ ਦੱਸਾਂ ਕਿ ਨਾ ਦੱਸਾਂ। ਕਦੇ ਕਦੇ ਉਹਦਾ ਦਿਲ ਕਰਦਾ ਵੀ ਮੈਂ ਆਪਦੀ ਭੂਆ ਦੀ ਕੁੜੀ ਨੂੰ ਦੱਸ ਦਿਆਂ, ਫਿਰ ਉਹਨੂੰ ਲੱਗਦਾ ਵੀ ਮੈਂ ਉਹਦੇ ਪਿਓ ਬਾਰੇ ਦੱਸੂਗੀ ਤੇ ਉਹ ਕਿਉਂ ਸੁਣੂ। ਰਾਣੀ ਇਸੇ ਦੁਵਿਧਾ ਦੇ ਵਿੱਚ ਰਹਿੰਦੀ ਤੇ ਰਾਣੀ ਦੇ ਅਧਿਆਪਕ ਵੀ ਇਹ ਚੀਜ਼ ਨੋਟ ਕਰਨ ਲੱਗ ਗਏ ਸੀ ਵੀ ਰਾਣੀ ਚੁੱਪ ਰਹਿੰਦੀ ਆ। ਰਾਣੀ ਦੀ ਜਮਾਤ ਦੇ ਵਿੱਚ ਇੱਕ ਮੁੰਡਾ ਸੀ ਜਿਹੜਾ ਕਿ ਅਕਸਰ ਰਾਣੀ ਨੂੰ ਵੇਖਦਾ ਰਹਿੰਦਾ ਸੀ, ਉਹਦੇ ਨਾਲ ਗੱਲੀਂ ਗੱਲੀਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੀ। ਤੇ ਇੱਕ ਦਿਨ ਉਹ ਮੁੰਡਾ ਰਾਣੀ ਨੂੰ ਕਹਿੰਦਾ ਵੀ ਰਾਣੀ, ਅੱਜ ਕੱਲ੍ਹ ਤੂੰ ਬੜੀ ਚੁੱਪ ਚੁੱਪ ਰਹਿਣੀ ਆ, ਵੀ ਕੋਈ ਗੱਲ ਹੈਗੀ? ਤੇ ਰਾਣੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ। ਚਲੋ ਉਹ ਮੁੰਡਾ ਸਮਝ ਜਾਂਦਾ ਹਨਾ ਵੀ ਇਹਦੇ ਨਾਲ ਕੁਛ ਵਾਪਰਿਆ ਗਾ। ਰਾਣੀ ਕਹਿੰਦੀ ਵੀ ਮੇਰਾ ਮੇਰੀ ਭੂਆ ਦੇ ਘਰੇ ਜੀ ਨਹੀਂ ਲੱਗਦਾ, ਵੀ ਮੈਨੂੰ ਮੇਰਾ ਫੁੱਫੜ ਵਧੀਆ ਨਹੀਂ ਲੱਗਦਾ। ਹੁਣ ਨਾ ਤਾਂ ਉਹ ਮੁੰਡੇ ਨੂੰ ਇੰਨੀ ਸਮਝ ਸੀ ਕਿ ਉਹ ਗੱਲ ਸਮਝਦਾ ਤੇ ਨਾ ਹੀ ਰਾਣੀ ਸਮਝਾ ਸਕੀ। ਉਹ ਵਿਚਾਰਾ ਉਹਨੂੰ ਕਹਿੰਦਾ ਵੀ ਰਾਣੀ, ਮੈਨੂੰ ਤੇਰੇ ਨਾਲ ਇਸ ਗੱਲ ਦੀ ਬੜੀ ਹਮਦਰਦੀ ਹੈ ਵੀ ਤੇਰੇ ਮਾਂ ਪਿਓ ਨਹੀਂ ਹੈਗੇ, ਵੀ ਪਰ ਇਸ ਗੱਲ ਦਾ ਹਨਾ ਕੀ ਕੀਤਾ ਜਾ ਸਕਦਾ। ਰਾਣੀ ਨੂੰ ਇੰਨੀ ਕੁ ਗੱਲ ਦੱਸ ਕੇ ਉਹਦਾ ਮਨ ਤਾਂ ਹਲਕਾ ਹੋਇਆ, ਪਰ ਰਾਣੀ ਆਪਣੇ ਅੰਦਰ ਦਾ ਦਰਦ ਬਿਆਨ ਨਾ ਕਰ ਸਕੀ। ਤੇ ਇੱਕ ਦਿਨ ਰਾਣੀ ਜਿਹੜੀ ਉਸ ਮੁੰਡੇ ਦੇ ਨਾਲ ਸਕੂਲੋਂ ਆ ਰਹੀ ਸੀ, ਸਕੂਲੋਂ ਆਉਂਦੇ ਆਉਂਦੇ ਉਹਦੇ ਨਾਲ ਗੱਲਾਂ ਕਰਦੀ ਆ ਰਹੀ ਸੀਗੀ। ਚਲੋ ਜਵਾਕ ਸੀ ਹਨਾ, ਹੱਸ ਖੇਡ ਵੀ ਲੈਂਦੇ ਆ, ਹੱਸਦੀ ਆ ਰਹੀ ਸੀ ਤਾਂ ਉਹਦਾ ਫੁੱਫੜ ਉਹਨੂੰ ਵੇਖ ਲੈਂਦਾ ਤੇ ਘਰੇ ਆ ਕੇ ਉਹ ਰਾਣੀ ਦੀ ਭੂਆ ਦੇ ਨਾਲ ਲੜਦਾ ਵੀ ਤੇਰੀ ਭਤੀਜੀ ਤਾਂ ਨਵਾਂ ਚੰਨ ਚਾੜੂਗੀ, ਵੀ ਫਲਾਨਿਆਂ ਦੇ ਮੁੰਡੇ ਨਾਲ ਹੱਸਦੀ ਹੱਸਦੀ ਆ ਰਹੀ ਸੀ ਇਕੱਲੀ ਗਲੀ 'ਚ, ਜਵਾਕਾਂ ਨਾਲ ਕਿਉਂ ਨਹੀਂ ਆਉਂਦੀ? ਤੇ ਉਹਦੀ ਭੂਆ ਉਹਨੂੰ ਫੇਰ ਲੜਦੀ ਆ, ਉਹਨੂੰ ਕਹਿੰਦੀ ਵੀ ਤੂੰ ਜਵਾਕਾਂ ਨਾਲ ਕਿਉਂ ਨਹੀਂ ਆਉਂਦੀ? ਕਹਿੰਦੀ ਭੂਆ, ਉਹ ਮੈਨੂੰ ਲੈ ਕੇ ਨਹੀਂ ਆਉਂਦੇਗੇ। ਤਾਂ ਉਸ ਤੋਂ ਬਾਅਦ ਉਹਦਾ ਫੁੱਫੜ ਆ ਜਿਹੜਾ ਉਹਨੂੰ ਕਹਿੰਦਾ ਵੀ ਇਹਨੂੰ ਪੜ੍ਹਨੋਂ ਹਟਾ ਲਾ, ਇਹ ਕੋਈ ਹੋਰ ਕਾਰਾ ਕਰੂਗੀ, ਵੀ ਮੇਰੇ ਤੋਂ ਇਹ ਬਦਨਾਮੀ ਨਹੀਂ ਸਹੀ ਜਾਣੀ। ਤੇ ਰਾਣੀ ਦੀ ਭੂਆ ਨੂੰ ਵੀ ਐਂ ਲੱਗਦਾ ਵੀ ਬਗਾਨੇ ਪਿੰਡ ਰਹਿੰਦੀ ਹੈ, ਮੇਰੀ ਭਤੀਜੀ ਨੇ ਹੋਰ ਕੋਈ ਗਲਤ ਕੰਮ ਕਰ ਲਿਆ, ਵੀ ਸਾਡੀ ਤਾਂ ਬੇਇੱਜ਼ਤੀ ਹੋ ਜੂ। ਚੱਲ ਨਾ ਉਹ ਉਹਨੂੰ ਘਰੇ ਰੱਖ ਲੈਂਦੀ ਆ, ਪੜ੍ਹਨੋਂ ਹਟਾ ਲੈਂਦੀ ਹੈ ਤੇ ਉਹਨੂੰ ਕਹਿੰਦੀ ਕੰਮ ਸਿੱਖ, ਵੀ 2-4 ਸਾਲਾਂ ਨੂੰ ਤੇਰਾ ਵਿਆਹ ਕਰਾਂਗੇ। ਚਲੋ ਰਾਣੀ ਵਿਚਾਰੀ ਬੇਬਸ ਹੋ ਜਾਂਦੀ ਹੈ ਤੇ ਹੁਣ ਰਾਣੀ ਹੋਰ ਵੀ ਡਰੀ ਰਹਿਣ ਲੱਗ ਜਾਂਦੀ ਹੈ, ਕਿਉਂਕਿ ਪਹਿਲਾਂ ਤਾਂ ਉਹ ਸਕੂਲ ਚਲੀ ਜਾਂਦੀ ਸੀ, ਹੁਣ ਰਾਣੀ ਦੀ ਭੂਆ ਦੇ ਜਵਾਕ ਸਕੂਲ ਚਲੇ ਜਾਂਦੇ ਆ, ਰਾਣੀ ਦੀ ਭੂਆ ਵੀ ਕਿਸੇ ਨਾ ਕਿਸੇ ਦੇ ਦਿਹਾੜੀ ਤੇ ਚਲੀ ਜਾਂਦੀ ਆ। ਤੇ ਹੁਣ ਰਾਣੀ ਦੇ ਫੁੱਫੜ ਉਹਦੇ ਨਾਲ ਹੋਰ ਵੀ ਜ਼ਿਆਦਾ ਜ਼ਬਰਦਸਤੀ ਕਰਨ ਲੱਗ ਗਿਆ ਸੀ। ਤੇ ਇੱਕ ਦਿਨ ਰਾਣੀ ਆ ਜਿਹੜੀ ਉਹ ਸਵੇਰੇ ਉੱਠਦੀ ਆ ਤੇ ਉਹਨੂੰ ਉਲਟੀਆਂ ਜਿਹੀਆਂ ਆ ਜਾਂਦੀਆਂ, ਕਿਉਂਕਿ ਇਸ ਸਮੇਂ ਰਾਣੀ ਦੀ ਉਮਰ 18-19 ਸਾਲ ਦੀ ਹੋ ਚੁੱਕੀ ਸੀ। ਹੁਣ ਤੱਕ ਉਹਨੇ ਇੰਨਾ ਸਹਿਆ, 15 ਸਾਲ ਦੀ ਉਮਰ ਤੋਂ ਲੈ ਕੇ 18 ਸਾਲ ਦੀ ਉਮਰ ਤੱਕ 3 ਸਾਲ ਉਹਨੇ ਆਪਣੇ ਫੁੱਫੜ ਦੀ ਦਰਿੰਦਗੀ ਸਹਿਣ ਕੀਤੀ, ਪਰ ਉਹਨੇ ਕਿਸੇ ਤੱਕ ਭਾਫ ਨਹੀਂ ਕੱਢੀ ਸੀ। ਜਦੋਂ ਉਹਨੂੰ ਉਲਟੀ ਆਈ ਤੇ ਉਹ ਨਾ ਭੱਜ ਕੇ ਬਾਥਰੂਮ ਵੱਲ ਗਈ ਤੇ ਉਹਦੀ ਭੂਆ ਨਾ ਬੜੀ ਹੈਰਾਨੀ ਜਿਹੀ ਨਾਲ ਉਹਦੇ ਵੱਲ ਵੇਖਣ ਲੱਗੀ ਤੇ ਉਹਨੂੰ ਕਹਿੰਦੀ ਵੀ ਕੀ ਹੋ ਗਿਆ ਤੈਨੂੰ? ਕਹਿੰਦੀ ਭੂਆ, ਪਤਾ ਨਹੀਂ। ਤੇ ਉਹਦੀ ਭੂਆ ਨੂੰ ਅੰਦੇਸ਼ਾ ਹੋ ਗਿਆ ਵੀ ਸ਼ਾਇਦ ਇਹ ਪ੍ਰੈਗਨੈਂਟ ਹੋ ਗਈ। ਉਹਨੂੰ ਸ਼ੱਕ ਜਿਹਾ ਹੋਇਆ, ਕਿਉਂਕਿ ਇੱਕ ਔਰਤ ਦੂਜੀ ਔਰਤ ਦੀਆਂ ਹਰਕਤਾਂ ਤੋਂ ਸਮਝ ਜਾਂਦੀ ਆ ਵੀ ਇਹਦੀ ਕੀ ਹਾਲਤ ਲੱਗਦੀ ਆ। ਚਲੋ ਉਹਨੂੰ ਕਹਿੰਦੀ ਵੀ ਮੈਨੂੰ ਇੱਕ ਗੱਲ ਦੱਸ, ਤੂੰ ਕਦੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ? ਗੱਲ ਨਾਲ ਹੀ ਪੁੱਛਦੀ ਆ ਉਹ। ਉਹ ਕਹਿੰਦੀ ਵੀ ਨਹੀਂ ਭੂਆ। ਇੱਕ ਵਾਰ ਤੋਂ ਐਂ ਕਹਿ ਦਿੰਦੀ ਆ, ਕਹਿੰਦੀ ਨਹੀਂ ਰਾਣੀ, ਮੈਨੂੰ ਤੇਰੀ ਹਾਲਤ ਠੀਕ ਨਹੀਂ ਲੱਗਦੀ, ਮੈਂ ਵਾਹਵਾ ਦਿਨਾਂ ਤੋਂ ਨੋਟ ਕਰ ਰਹੀ ਆ, ਮੇਰੀਆਂ ਅੱਖਾਂ ਜਾਂ ਮੇਰਾ ਤਜਰਬਾ ਝੂਠ ਨਹੀਂ ਬੋਲ ਸਕਦਾ, ਕਿਤੇ ਤੇਰੇ ਫੁੱਫੜ ਵਾਲੀ ਗੱਲ ਸਹੀ ਤਾਂ ਨਹੀਂ? ਤੂੰ ਫਲਾਨਿਆਂ ਦੇ ਮੁੰਡੇ ਨਾਲ ਹੱਸਦੀ ਆਉਂਦੀ ਸੀ, ਕੋਈ ਕਾਰਾ ਤਾਂ ਨਹੀਂ ਕਰਤਾ? ਕਹਿੰਦੀ ਹਾਏ ਭੂਆ, ਜਮਾ ਵੀ ਨਹੀਂ, ਐਂ ਕਹਿੰਦੀ ਆ ਵਿਚਾਰੀ। ਤਾਂ ਚੱਲ ਉਹ ਸਾਰਾ ਦਿਨ ਉੱਦਣ ਪਈ ਰਹਿੰਦੀ ਆ ਤੇ ਹੁਣ ਨਾ 8-9 ਦਿਨ ਹੋ ਜਾਂਦੇ ਆ ਇਸ ਗੱਲ ਨੂੰ, ਰੋਜ਼ ਉਹਨੂੰ ਉਲਟੀਆਂ ਆਉਂਦੀਆਂ, ਉਹਦਾ ਮਤਲਬ ਚਿੱਤ ਕੱਚਾ ਹੁੰਦਾ, ਚੱਕਰ ਆਉਂਦੇ ਆ। ਤਾਂ ਰਾਣੀ ਦੀ ਭੂਆ ਨੂੰ ਇਹ ਲੱਗਦਾ ਵੀ ਗੜਬੜ ਕੋਈ ਹੈਗੀ ਆ। ਤਾਂ ਉਹ ਨਾ ਪਿੰਡ ਦੀ ਹੀ ਕਿਸੇ ਦਾਈ ਕੋਲ ਉਹਨੂੰ ਲੈ ਜਾਂਦੀ ਆ ਤੇ ਉਹਨੂੰ ਕਹਿੰਦੀ ਵੀ ਆਹ ਹਾਲਤ ਲੱਗਦੀ ਆ ਮੇਰੀ ਭਤੀਜੀ ਦੀ, ਵੀ ਤਾਈ ਕਿਸੇ ਕੋਲ ਗੱਲ ਤਾਂ ਕਰੀ ਨਾ, ਵੀ ਦੇਖ ਇਹਦਾ। ਤਾਂ ਜਿਹੜੀ ਦਾਈ ਆ ਉਹ ਕਹਿੰਦੀ ਵੀ ਦੇਖ ਪੁੱਤ, ਵੀ ਜੇ ਤਾਂ ਹੁਣ ਵਿਆਹੀ ਵਰੀ ਹੋਵੇ ਤਾਂ ਮੈਂ ਇਹਨੂੰ ਇਹਦਾ ਢਿੱਡ ਢੁੱਡ ਮਲ ਕੇ ਦੱਸ ਦਿਆਂ ਵੀ ਕੁਆਰੀ ਕੁੜੀ ਆ, ਵੀ ਐਂ ਤਾਂ ਚੰਗਾ ਨਹੀਂ ਲੱਗਦਾ, ਤੂੰ ਐਂ ਕਰ, ਜਿਹੜੀ ਸ਼ਹਿਰ ਵਾਲੀ ਫਲਾਨੀ ਨਰਸ ਆ ਉਹਦੇ ਕੋਲ ਲੈ ਜਾ, ਉਹ ਦੱਸ ਦੂਗੀ। ਚੱਲ ਰਾਣੀ ਦੀ ਭੂਆ ਉਹਨੂੰ ਨਰਸ ਕੋਲ ਲੈ ਕੇ ਜਾਂਦੀ ਆ। ਨਰਸ ਆ ਜਿਹੜੀ ਟੈਸਟ ਕਰਦੀ ਆ ਤੇ ਇਹ ਗੱਲ ਸਾਹਮਣੇ ਆ ਜਾਂਦੀ ਆ ਵੀ ਰਾਣੀ ਆ ਜਿਹੜੀ ਉਹ ਗਰਭਵਤੀ ਹੋ ਗਈ ਆ। ਜਦੋਂ ਰਾਣੀ ਦੀ ਭੂਆ ਨੂੰ ਇਹ ਗੱਲ ਪਤਾ ਲੱਗਦੀ ਆ ਤਾਂ ਉਹਦੀ ਉੱਥੇ ਹੀ ਗੁੱਤ ਫੜ ਕੇ ਉਹਦੇ 2-3 ਚਪੇੜਾਂ ਮਾਰਦੀ ਆ। ਤਾਂ ਉਹ ਨਰਸ ਆ ਜਿਹੜੀ ਉਹਨੂੰ ਰੋਕਦੀ ਆ ਵੀ ਇਹ ਕੀ ਕਰ ਰਹੇ ਹੋ, ਵੀ ਪਹਿਲਾਂ ਤੁਸੀਂ ਧਿਆਨ ਨਹੀਂ ਦੇਣਾ ਹੁੰਦਾ ਬੱਚਿਆਂ ਤੇ, ਹੁਣ ਇਹਦਾ ਕੀ ਕਸੂਰ? ਤਾਂ ਚਲੋ ਨਰਸ ਆ ਜਿਹੜੀ ਉਹ ਕਹਿੰਦੀ ਵੀ ਜੇ ਤੁਸੀਂ ਹੈ ਨਾ ਚਾਹੁੰਦੇ ਹੋ ਤਾਂ ਇਹਦੀ ਸਫਾਈ ਹੋ ਜੂਗੀ, ਪਰ ਉਹਦੇ 'ਚ ਥੋੜ੍ਹਾ ਜਿਹਾ ਖਤਰਾ ਗਾ। ਉਹ ਕਹਿੰਦੀ ਵੀ ਹੁਣ ਕੁਆਰੀ ਹੈਗੀ ਆ, ਵੀ ਅੱਜ ਹੀ ਕਿਹੜਾ ਮੈਂ ਇਹਦਾ ਵਿਆਹ ਕਰ ਦੂੰਗੀ, ਵੀ ਫਾਹਾ ਤਾਂ ਵੱਢਣਾ ਹੀ ਪਊ। ਚਲੋ ਨਰਸ ਆ ਜਿਹੜੀ ਉਹ ਕਹਿੰਦੀ ਵੀ ਤੁਸੀਂ ਪਰਸੋਂ ਆ ਜਿਓ। ਪਰਸੋਂ ਦਾ ਦਿਨ ਲੈ ਕੇ ਰਾਣੀ ਦੀ ਭੂਆ ਰਾਣੀ ਨੂੰ ਲੈ ਕੇ ਆ ਜਾਂਦੀ ਆ ਤੇ ਘਰ ਆ ਕੇ ਉਹ ਆਪਦੇ ਘਰ ਵਾਲੇ ਕੋਲ ਰੋਂਦੀ ਆ, ਕਹਿੰਦੀ ਵੀ ਤੂੰ ਮੈਨੂੰ ਸਹੀ ਕਹਿੰਦਾ ਹੁੰਦਾ ਸੀ ਵੀ ਇਹਨੇ ਤਾਂ ਕੋਈ ਗਲਤ ਕੰਮ ਕਰ ਲਿਆ। ਤੇ ਉਹਦਾ ਫੁੱਫੜ ਕਹਿੰਦਾ ਵੀ ਮੈਂ ਤੈਨੂੰ ਕਿਹਾ ਤਾਂ ਸੀ। ਚਲੋ ਉਸ ਤੋਂ ਬਾਅਦ ਰਾਣੀ ਦੀ ਭੂਆ ਉਹਨੂੰ ਅੰਦਰ ਲੈ ਜਾਂਦੀ ਆ ਤੇ ਉਹਦੀ ਗੁੱਤ ਨੂੰ ਮਰੋੜਾ ਦੇ ਲੈਂਦੀ ਆ। ਉਹਨੂੰ ਕਹਿੰਦੀ ਦੱਸ ਕਿਹਦੇ ਨਾਲ ਖੇਹ ਖਾਧੀ ਆ, ਦੱਸ ਤੂੰ ਕਿਹਦਾ ਪਾਪ ਆਪਣੇ ਢਿੱਡ 'ਚ ਲਈ ਫਿਰਦੀ ਆ। ਤਾਂ ਹੁਣ ਰਾਣੀ ਇੱਥੇ ਬੇਬਸ ਸੀ ਤੇ ਰਾਣੀ ਆਪਣੀ ਭੂਆ ਕੋਲ ਕਹਿ ਦਿੰਦੀ ਆ ਮੇਰੇ ਫੁੱਫੜ ਦਾ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਉਹਦੀ ਭੂਆ ਨੂੰ ਹੋਰ ਵੀ ਗੁੱਸਾ ਆਉਂਦਾ, ਉਹਦੇ 3-4 ਮਾਰਦੀ ਆ, ਕਹਿੰਦੀ ਕਪੱਤੀਏ ਕਲਮੂਈਏ, ਆਪਦੇ ਮਾਂ ਪਿਓ ਖਾ ਗਈ, ਕਹਿੰਦੀ ਹੁਣ ਮੇਰਾ ਘਰ ਪੱਟਣ ਨੂੰ ਫਿਰਦੀ ਆ। ਜਦੋਂ ਉਹਦੀ ਭੂਆ ਇਹੋ ਜਿਹੀ ਗੱਲ ਕਹਿੰਦੀ ਆ ਤਾਂ ਉਹਦੇ ਫੁੱਫੜ ਨੂੰ ਬਾਹਰ ਬੈਠੇ ਨੂੰ ਸੁਣ ਜਾਂਦਾ। ਚਲੋ ਉਹ ਅੰਦਰ ਆਉਂਦਾ ਤੇ ਅੰਦਰ ਆ ਕੇ ਕਹਿੰਦਾ ਕਿਉਂ ਕੁੜੀ ਨੂੰ ਕੁੱਟੀ ਜਾਂਦੀ ਆ? ਕਹਿੰਦੀ ਹੁਣ ਤੈਨੂੰ ਕੁੜੀ ਦਾ ਤਰਸ ਆਉਂਦਾ ਕਲਮੂਹੀ, ਕਹਿੰਦੀ ਪਤਾ ਨਹੀਂ ਕਿੱਥੋਂ ਕਿਹਦੀ ਖੇਹ ਪਵਾਈ ਫਿਰਦੀ ਆ ਮੇਰੇ ਝਾਟੇ ਖੇਹ ਪਵਾਉਣ ਨੂੰ, ਕਹਿੰਦੀ ਮੈਂ ਕੀ ਕਰਾਉਣਾ ਸੀ ਇਹ ਤੋਂ। ਚਲੋ ਉਹਨੂੰ ਝਿੜਕਦੀ ਆ ਜਦੋਂ, ਤਾਂ ਉਸ ਤੋਂ ਬਾਅਦ ਉਹਦਾ ਫੁੱਫੜ ਉਹਨੂੰ ਕਹਿੰਦਾ ਵੀ ਚੱਲ ਚੁੱਪ ਕਰ ਜਾ, ਹੁਣ ਜੋ ਹੋਣਾ ਸੀ ਹੋ ਗਿਆ ਤੇ ਇਹਦਾ ਕੋਈ ਹੀਲਾ ਕਰਦੇ ਆ, ਤੂੰ ਆਹ ਕੰਮ ਇਹਦਾ ਜਿਹੜਾ ਕਰਾਉਣਾ ਉਹ ਕਰਾ।
ਤਾਂ ਉੱਥੇ ਰਾਣੀ ਦੀ ਭੂਆ ਉਹ ਰਾਣੀ ਦੀ ਉਸ ਗੱਲ ਤੇ ਬਿਲਕੁਲ ਵੀ ਗੌਰ ਨਹੀਂ ਕਰਦੀ ਵੀ ਇਹਨੇ ਕੀ ਕਿਹਾ। ਉਹਨੂੰ ਇਹ ਲੱਗਦਾ ਵੀ ਇਹ ਜਾਣ ਬੁੱਝ ਕੇ ਮੇਰੇ ਘਰ ਵਾਲੇ ਦਾ ਨਾਂ ਲੈ ਰਹੀ ਆ, ਵੀ ਇਹਦੇ ਫੁੱਫੜ ਨੇ ਇਹਨੂੰ ਪੜ੍ਹਨੋਂ ਹਟਾਇਆ ਤੇ ਇਹਦੇ ਫੁੱਫੜ ਨੇ ਮੈਨੂੰ ਦੱਸਿਆ ਵੀ ਇਹ ਫਲਾਨੇ ਮੁੰਡੇ ਨਾਲ ਗੱਲਾਂ ਕਰਦੀ ਆ। ਬਿਨਾਂ ਸੱਚ ਜਾਣੇ ਰਾਣੀ ਦੀ ਭੂਆ ਉਹਦੇ ਨਾਲ ਉਹ ਕਰਦੀ ਆ, ਕੁੱਟਦੀ ਮਾਰਦੀ ਆ, ਜੋ ਸ਼ਾਇਦ ਉਹਦਾ ਸਕਾ ਮਾਂ ਬਾਪ ਉਹਦੇ ਨਾਲ ਕਦੇ ਨਾ ਕਰਦਾ। ਚਲੋ, ਉਸ ਤੋਂ ਬਾਅਦ ਕੀ ਹੁੰਦਾ ਕਿ ਰਾਣੀ ਦੀ ਜਦੋਂ ਸਫਾਈ ਉਹ ਕਰਾ ਲਿਆਉਂਦੀ ਆ, 7-8 ਦਿਨ ਉਹਨੂੰ ਹੈ ਨਾ ਰੈਸਟ ਦੱਸਿਆ ਜਾਂਦਾ, ਰੈਸਟ ਕਰਦੀ ਆ। ਤੇ ਹੁਣ ਉਹਦੀ ਭੂਆ ਕਹਿੰਦੀ ਵੀ ਇਹਦੇ ਵਾਸਤੇ ਕੋਈ ਮੁੰਡਾ ਦੇਖ, ਇਹਦਾ ਫਾਹਾ ਵੱਢ, ਵੀ ਜੇ ਲੋਕਾਂ 'ਚ ਗੱਲ ਪਤਾ ਲੱਗ ਗਈ ਤੇ ਆਪਾਂ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਤਾਂ ਇੱਕ ਦਿਨ ਰਾਣੀ ਦੇ ਘਰ ਵਾਲਾ ਰਾਣੀ ਨੂੰ ਆ ਕੇ ਕਹਿੰਦਾ ਵੀ ਮੈਂ ਤੇਰੀ ਭਤੀਜੀ ਵਾਸਤੇ ਕੋਈ ਰਿਸ਼ਤਾ ਵੇਖਿਆ। ਉਹ ਕਹਿੰਦੀ ਵੀ ਕੌਣ ਹੈ? ਉਹ ਕਹਿੰਦਾ ਵੀ ਮੇਰੇ ਨਾ ਦੋਸਤ ਦੇ ਗਾਹਾਂ ਰਿਸ਼ਤੇਦਾਰੀ 'ਚੋਂ ਆ, ਵੀ ਉਹਦੇ ਘਰ ਵਾਲੀ ਮਰੀ ਹੋਈ ਆ, ਵੱਡੀ ਉਮਰ ਦਾ, ਪਰ ਉਹਨਾਂ ਦੇ ਜ਼ਮੀਨ ਜਾਇਦਾਦ ਹੈਗੀ ਆ ਤੇ ਮੁੰਡਾ ਵੀ ਆ ਉਹਦਾ, ਤੇ ਵੀ ਉਹਨਾਂ ਨੂੰ ਤਾਂ ਹੈ ਨਾ ਲੈਣ ਦੇਣ ਦੀ ਕੋਈ ਭੁੱਖ ਨਹੀਂ, ਵੀ ਵਧੀਆ। ਨਾਲੇ ਗੱਲ ਇਹ ਆ ਵੀ ਚੱਲ ਜੇ ਚਾਰ ਪੈਸੇ ਉਹਨਾਂ ਦੇ ਆਉਣਗੇ ਤਾਂ ਆਪਾਂ ਨੂੰ ਵੀ ਹੱਥ ਝਾੜਦੀ ਰਹੂ ਵੀ ਆਪਾਂ ਗਰੀਬੀ 'ਚ ਮਰੀ ਜਾਂਦੇ ਹਾਂ। ਦੋਨੇ ਜੀ ਇਸ ਗੱਲ ਦਾ ਲਾਲਚ ਕਰ ਲੈਂਦੇ ਆ ਤੇ ਐਂ ਵੀ ਹੁੰਦਾ ਵੀ ਹੈ ਨਾ ਪ੍ਰੈਗਨੈਂਟ ਹੋ ਗਈ ਸੀਗੀ, ਸਫਾਈ ਹੋਈ ਵੀ ਆ, ਵੀ ਕੱਲ੍ਹ ਨੂੰ ਜੇ ਪਤਾ ਵੀ ਲੱਗ ਗਿਆ ਇਹ ਗੱਲ ਬੋਚੀ ਜਾਊਗੀ। ਤਾਂ ਚਲੋ ਭਾਈ, ਰਾਣੀ ਦਾ ਉਸ ਬੰਦੇ ਦੇ ਨਾਲ, ਜਿਹੜਾ ਕਿ ਉਹਦੇ ਤੋਂ 15 ਸਾਲ ਵੱਡਾ ਹੁੰਦਾ, ਉਹਦੇ ਨਾਲ ਵਿਆਹ ਦਾ ਦਿਨ ਆ ਜਿਹੜਾ ਪੱਕਾ ਕਰ ਦਿੱਤਾ ਜਾਂਦਾ। ਕੋਈ ਰਾਣੀ ਨੂੰ ਮੁੰਡਾ ਨਹੀਂ ਦਿਖਾਇਆ ਜਾਂਦਾ, ਮੁੰਡੇ ਨੂੰ ਰਾਣੀ ਨਹੀਂ ਦਿਖਾਈ ਜਾਂਦੀ ਤੇ ਗੱਲਬਾਤ ਆ ਜਿਹੜੀ ਉਹ ਬਾਹਰੇ ਬਾਹਰ ਹੋ ਜਾਂਦੀ ਆ। ਤੇ 15 ਦਿਨ ਬਾਅਦ ਰਾਣੀ ਦਾ ਚੁੰਨੀ ਚੜਾਵਾ ਕਰਨਾ ਹੁੰਦਾ। 15 ਦਿਨ ਬਾਅਦ ਉਹਦੀ ਭੂਆ ਉਹਨੂੰ ਲਾਲ ਸੂਟ ਦਿੰਦੀ ਆ ਤੇ ਕਹਿੰਦੀ ਆ ਪਾ ਲਾ। ਰਾਣੀ ਨੂੰ ਲਾਲ ਸੂਟ ਪਾ ਕੇ ਬਿਠਾ ਦਿੱਤਾ ਜਾਂਦਾ ਤੇ ਰਾਣੀ ਆਪਣੀ ਕਿਸਮਤ ਨੂੰ ਵੀ ਕੋਸ ਰਹੀ ਹੁੰਦੀ ਆ, ਪਰ ਰਾਣੀ ਕਿਸੇ ਨੂੰ ਕੁਛ ਨਹੀਂ ਕਹਿੰਦੀ। ਦੁਪਹਿਰੇ ਜੇ ਹੋਏ 5-6 ਬੰਦੇ ਤੇ ਦੋ ਬੁੜੀਆਂ ਆਉਂਦੀਆਂ ਤੇ ਜਦੋਂ ਰਾਣੀ ਨੂੰ ਉਹਨਾਂ ਦੇ ਸਾਹਮਣੇ ਬਿਠਾਇਆ ਜਾਂਦਾ ਤਾਂ ਰਾਣੀ ਇਹ ਦੇਖਦੀ ਆ ਵੀ ਇੱਕ ਹੈ ਨਾ ਅੱਧਖੜ ਜਿਹੀ ਉਮਰ ਦਾ ਬੰਦਾ ਜਿਹਾ ਤੇ ਨਾਲ ਉਹਦੇ ਇੱਕ ਮੁੰਡਾ ਜਿਹਾ ਬੈਠਾ ਨੌਜਵਾਨ, ਤੇ ਰਾਣੀ ਸੋਚਦੀ ਆ ਵੀ ਜਿਹੜਾ ਉਹ ਨੌਜਵਾਨ ਜਿਹਾ ਮੁੰਡਾ ਵੀ ਸ਼ਾਇਦ ਉਹ ਮੇਰੇ ਘਰ ਵਾਲਾ ਹੋਊ। ਪਰ ਜਦੋਂ ਅੱਧਖੜ ਉਮਰ ਦਾ ਬੰਦਾ ਰਾਣੀ ਦੇ ਬਰਾਬਰ ਬਿਠਾ ਕੇ ਸ਼ਗਨ ਪਾਇਆ ਜਾਂਦਾ ਤਾਂ ਰਾਣੀ ਆਪਣੀ ਕਿਸਮਤ ਨੂੰ ਕੋਸਦੀ ਆ ਵੀ ਮੈਨੂੰ ਆਹ ਬੁੜੇ ਦੇ ਲੜ ਲਾਇਆ। ਉਹ ਉੱਥੇ ਬੈਠੀ ਹੀ ਰੋਣ ਲੱਗ ਜਾਂਦੀ ਆ ਤੇ ਉੱਥੇ ਜਿੰਨੇ ਵੀ ਲੋਕ ਹੁੰਦੇ ਉਹਨਾਂ ਨੂੰ ਐਂ ਹੁੰਦਾ ਵੀ ਸ਼ਾਇਦ ਆਪਣੇ ਮਾਂ ਪਿਓ ਨੂੰ ਯਾਦ ਕਰਕੇ ਰੋਂਦੀ ਆ। ਚਲੋ, ਡੋਲੀ ਤੋਰ ਦਿੱਤੀ ਜਾਂਦੀ ਹੈ ਤੇ ਰਾਣੀ ਆਪਣੇ ਸਹੁਰੇ ਘਰ ਆ ਜਾਂਦੀ ਆ। ਸਹੁਰੇ ਘਰ ਆ ਕੇ ਉਹਨੂੰ ਬਹੁਤ ਕੁਛ ਓਪਰਾ ਓਪਰਾ ਲੱਗਦਾ। ਉਹਦੇ ਸਹੁਰਾ ਪਰਿਵਾਰ ਸੀ ਜਿਹੜਾ, ਉਹੀ ਦੋ ਪਿਓ ਪੁੱਤ ਸੀਗੇ ਘਰ ਦੇ ਵਿੱਚ, ਘਰ-ਬਾਰ ਠੀਕ ਸੀ, ਸੋਹਣਾ ਸੀ। ਚਲੋ ਰਾਣੀ ਆ ਜਿਹੜੀ ਉਹ ਸੋਚਦੀ ਆ ਵੀ ਮੈਂ ਹੈ ਨਾ ਉਸ ਦਰਿੰਦਗੀ ਵਾਲੇ ਬੰਦੇ ਤੋਂ ਤਾਂ ਦੂਰ ਆਈ, ਵੀ ਚੱਲ ਇਹ ਤਾਂ ਫਿਰ ਵੀ ਮੇਰੇ ਘਰ ਵਾਲਾ। ਪਰ 2-3 ਦਿਨਾਂ ਬਾਅਦ ਹੀ ਰਾਣੀ ਨੂੰ ਇਹ ਅੰਦੇਸਾ ਹੋ ਜਾਂਦਾ, ਅੰਦਾਜ਼ਾ ਲੱਗ ਜਾਂਦਾ ਵੀ ਉਹਦੇ ਘਰ ਵਾਲਾ ਜਿਹੜਾ ਸ਼ਰਾਬ ਪੀਣ ਦੀ ਉਹਦੀ ਆਦਤ ਆ, ਰਾਤ ਨੂੰ ਉਹ ਸ਼ਰਾਬ ਪੀ ਕੇ ਆ ਕੇ ਰਾਣੀ ਦੇ ਨਾਲ ਬੁਰਾ ਵਿਵਹਾਰ ਕਰਦਾ। ਰਾਣੀ ਸੋਚਦੀ ਵੀ ਚੱਲ ਜੇ ਮੇਰਾ ਵਿਆਹ ਕਰਨਾ ਸੀ, ਘੱਟੋ ਘੱਟ ਕਿਸੇ ਚੱਜ ਦੇ ਬੰਦੇ ਨਾਲ ਤਾਂ ਕਰਦੇ ਵੀ ਜਿਹੜਾ ਮੈਨੂੰ ਆਪਦੀ ਹੈ ਨਾ ਪਤਨੀ ਸਮਝਦਾ, ਵੀ ਇਹ ਤਾਂ ਆਪ ਇੱਕ ਵਹਿਸ਼ੀ ਆ। ਪਰ ਰਾਣੀ ਸੀ ਜਿਹੜੀ ਉਹ ਕਦੇ ਵੀ ਹੈ ਨਾ ਕਿਸੇ ਗੱਲ ਦਾ ਵਿਰੋਧ ਨਹੀਂ ਕਰਦੀ ਸੀ, ਚੁੱਪਚਾਪ ਉਹ ਸਭ ਕੁਛ ਸਹਿੰਦੀ ਸੀ।
ਹੁਣ ਰਾਣੀ ਨੂੰ 8-9 ਦਿਨ ਹੋ ਗਏ ਆ ਉਸ ਘਰ 'ਚ ਵਿਆਹ ਕੇ ਆਈ ਨੂੰ, ਤੇ ਉਹਦੇ ਘਰ ਵਾਲਾ ਨਿੱਤ ਦਿਨ ਸ਼ਰਾਬ ਪੀ ਕੇ ਉਹਦੇ 'ਤੇ ਰੋਹਬ ਮਾਰਦਾ, ਉਹਦੇ 'ਤੇ ਐਵੇਂ ਫੋਕੇ ਰੋਹਬ ਜਿਹੇ ਮਾਰੀ ਜਾਣੇ। ਜੇ ਰਾਣੀ ਤੋਂ ਸਵੇਰੇ ਨਾ ਉੱਠੀ ਜਾਣਾ ਤਾਂ ਉਹਨੂੰ ਕਹਿਣਾ ਵੀ ਉੱਠ ਖੜ੍ਹ, ਛੇਤੀ ਕੰਮ ਕਰ। ਤੇ ਜਿਹੜਾ ਉਸ ਬੰਦੇ ਦਾ ਮੁੰਡਾ ਹੁੰਦਾ, ਉਹ ਰਾਣੀ ਤੋਂ ਥੋੜ੍ਹਾ ਹੀ ਛੋਟਾ ਹੁੰਦਾ, 3-4 ਸਾਲ ਹੀ ਛੋਟਾ ਹੁੰਦਾ। ਹੁਣ ਪਰ ਰਾਣੀ ਤਾਂ ਉਹਨੂੰ ਆਪਣੇ ਪੁੱਤਾਂ ਵਾਂਗ ਸਮਝਦੀ ਹੈ ਨਾ। ਚਲੋ ਹੌਲੀ ਹੌਲੀ ਰਾਣੀ ਨੂੰ ਉਸ ਘਰ ਦੇ ਵਿੱਚ ਰਹਿਣ ਦੀ ਆਦਤ ਪੈ ਜਾਂਦੀ ਆ, ਆਪਣੇ ਪਤੀ ਨਾਲ ਰਹਿਣ ਦੀ ਆਦਤ ਪੈ ਜਾਂਦੀ ਆ, ਪਰ ਉਹਦੇ ਪਤੀ ਦਾ ਵਿਵਹਾਰ ਉਹਦੇ ਪ੍ਰਤੀ ਬਿਲਕੁਲ ਵੀ ਠੀਕ ਨਹੀਂ ਹੁੰਦਾ, ਪਰ ਰਾਣੀ ਸਾਰਾ ਕੁਛ ਸਹਿੰਦੀ ਆ। ਹੌਲੀ ਹੌਲੀ ਰਾਣੀ ਆਪਣੇ ਪਤੀ ਨੂੰ ਚਾਹੁਣ ਲੱਗ ਜਾਂਦੀ ਆ। ਉਹ ਸੋਚਦੀ ਆ ਵੀ ਹੁਣ ਤੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੇਖਿਆ, ਮੈਂ ਜਿਹਦੇ ਵੀ ਪੱਲੇ ਪਈ ਹਾਂ ਹਰੇਕ ਨੇ ਮੈਨੂੰ ਵਰਤਿਆ, ਚੱਲ ਘੱਟੋ ਘੱਟ ਇਹ ਮੇਰਾ ਬੰਦਾ ਤਾਂ ਹੈ। ਤੇ ਉਹਨੂੰ ਗੱਲੀਂ ਗੱਲੀਂ ਕਹਿਣ ਲੱਗਦੀ ਆ ਵੀ ਦੇਖੋ, ਮੈਂ ਤੁਹਾਡੀ ਅਮਾਨਤ ਆ, ਮੈਂ ਤੁਹਾਡੀ ਘਰ ਵਾਲੀ ਆ, ਵੀ ਤੁਸੀਂ ਮੇਰੇ ਤੋਂ ਉਮਰ 'ਚ ਵੱਡੇ ਹੋ, ਪਰ ਫਿਰ ਵੀ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਥੋੜ੍ਹੀ ਸ਼ਰਾਬ ਘੱਟ ਪੀਆ ਕਰੋ, ਵੀ ਸ਼ਰਾਬ ਪੀ ਕੇ ਤੁਹਾਨੂੰ ਹੈ ਨਾ ਸੁਰਤ ਨਹੀਂ ਰਹਿੰਦੀ ਗੀ, ਵੀ ਮੇਰੇ ਨਾਲ ਬਾਹਲਾ ਦੁਰਵਿਵਹਾਰ ਕਰਦੇ ਹੋ, ਵੀ ਮੈਨੂੰ ਇਹ ਨਾ ਸਹਿਆ ਨਹੀਂ ਜਾਂਦਾ ਮੇਰੇ ਤੋਂ। ਤੇ ਇਸ ਗੱਲ ਦਾ ਕਿਤੇ ਉਹਦੇ ਘਰ ਵਾਲੇ ਨੂੰ ਵੀ ਥੋੜ੍ਹਾ ਜਿਹਾ ਨਾ ਤਰਸ ਆ ਜਾਂਦਾ ਤੇ ਉਹਨੂੰ ਵੀ ਲੱਗਦਾ ਵੀ ਮੈਨੂੰ ਆਪਣੇ ਆਪ 'ਤੇ ਕੰਟਰੋਲ ਕਰਨਾ ਚਾਹੀਦਾ, ਵੀ ਪਹਿਲਾਂ ਤਾਂ ਮੈਂ ਆਪਣੇ ਘਰ ਵਾਲੀ ਦੇ ਜਾਣ ਦੇ ਗਮ 'ਚ ਪੀਂਦਾ ਸੀ, ਵੀ ਹੁਣ ਤਾਂ ਹੈ ਨਾ ਮੇਰੇ ਘਰ ਵਾਰ ਵੀ ਮੈਨੂੰ ਵਧੀਆ ਕੁੜੀ ਮਿਲੀ ਆ। ਚਲੋ ਉਹ ਨਾ ਆਪਣੇ ਉਹਨਾਂ ਯਾਰਾਂ ਦੋਸਤਾਂ ਦਾ ਖਹਿੜਾ ਛੱਡਦਾ ਜਿਨ੍ਹਾਂ ਦੇ ਨਾਲ ਬਹਿ ਕੇ ਉਹ ਪੀਂਦਾ ਸੀ। ਉਹ ਰਾਣੀ ਦਾ ਖਿਆਲ ਵੀ ਰੱਖਣ ਲੱਗਦਾ ਤੇ ਰਾਣੀ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਆ ਵੀ ਸ਼ਾਇਦ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਆਉਣਗੀਆਂ। ਪਰ ਰਾਣੀ ਨੂੰ ਇਹ ਨਹੀਂ ਪਤਾ ਹੁੰਦਾ ਵੀ ਬਹੁਤ ਵੱਡਾ ਦੁੱਖ ਆ ਜਿਹੜਾ ਉਹਦੀ ਜ਼ਿੰਦਗੀ ਦੇ ਵਿੱਚ ਹਜੇ ਸਾਹਮਣੇ ਉਹਦੇ ਆਉਣਾ ਗਾ। ਚਲੋ ਉਸ ਤੋਂ ਬਾਅਦ ਉਹਦੇ ਘਰ ਵਾਲਾ ਜਿਹੜਾ ਉਹ ਕੰਮਕਾਰ ਕਰਦਾ, ਕਦੇ ਕਦੇ ਉਹ ਸ਼ਰਾਬ ਪੀ ਕੇ ਆ ਜਾਂਦਾ, ਪਰ ਰੋਜ਼ ਨਹੀਂ ਪੀਂਦਾ ਸੀ। ਇੱਕ ਦਿਨ ਰਾਣੀ ਦੇ ਘਰ ਵਾਲਾ ਜਿਹੜਾ ਉਹ ਕਿਤੇ ਬਾਹਰ ਰਿਸ਼ਤੇਦਾਰੀ 'ਚ ਗਿਆ ਤੇ ਉਹ ਰਾਣੀ ਨੂੰ ਕਹਿ ਕੇ ਗਿਆ ਹੁੰਦਾ ਵੀ ਮੈਂ ਅੱਜ ਜਾ ਲਿਆ ਆਪਣੇ ਦੋਸਤ ਦੇ ਨਾਲ ਉਹਦੇ ਸਾਲੇ ਦਾ ਵਿਆਹ ਤੇ ਮੈਂ ਰਹੂੰਗਾ, ਤੂੰ ਟਾਈਮ ਨਾਲ ਆਪਦਾ ਬਾਰ ਕੁੰਡਾ ਲਾ ਲਈਂ। ਚਲੋ ਰਾਣੀ ਫਟਾਫਟ ਕੰਮ ਨਿਬੇੜਦੀ ਆ ਤੇ ਰਾਣੀ ਦਾ ਜਿਹੜਾ ਮੁੰਡਾ ਤੇ ਉਹ ਨਾ ਉਸ ਰਾਤ ਘਰੇ ਨਹੀਂ ਆਇਆ ਹੁੰਦਾ ਹਜੇ। ਉਹ ਸੋਚਦੀ ਆ ਵੀ ਅੱਗੇ ਤਾਂ ਕਦੇ ਲੈ ਬਾਹਰ ਗਿਆ ਨਹੀਂ, ਵੀ ਅੱਜ ਇਹ ਵੀ ਘਰੇ ਨਹੀਂ ਆਇਆ ਗਾ। ਉਡੀਕਦੀ ਰਹਿੰਦੀ ਆ। ਰਾਤ ਨੂੰ 10 ਕੁ ਵਜੇ ਹੈ ਨਾ ਦਰਵਾਜ਼ਾ ਜਦੋਂ ਖੁੱਲ੍ਹਦਾ ਉਹਨਾਂ ਦਾ ਮੇਨ ਗੇਟ, ਉਹਨੂੰ ਇਹ ਲੱਗਦਾ ਵੀ ਜੱਸਾ ਆ ਗਿਆ। ਮੁੰਡੇ ਦਾ ਨਾਂ ਜੱਸਾ ਸੀ। ਜੱਸੇ ਨੂੰ ਦੇਖ ਕੇ ਉਹ ਜਾਂਦੀ ਆ, ਉਹਨੂੰ ਕਹਿੰਦੀ, ਪੁੱਤ ਜੱਸੇ, ਵੀ ਤੂੰ ਇੰਨਾ ਲੇਟ ਕਿਉਂ ਹੋ ਗਿਆ, ਵੀ ਅੱਜ ਤੇਰਾ ਪਿਓ ਘਰੇ ਨਹੀਂ ਸੀ ਤੇ ਅੱਜ ਹੀ ਤੂੰ ਲੇਟ ਹੋ ਗਿਆ। ਜੱਸੇ ਦੇ ਪੈਰ ਧਰਤੀ 'ਤੇ ਨਹੀਂ ਲੱਗ ਰਹੇ ਹੁੰਦੇ ਤੇ ਉਹ ਆਊਂ ਆਊਂ ਜੇ ਕਰਦਾ ਜਦੋਂ ਅੰਦਰ ਵੱਧਦਾ, ਰਾਣੀ ਦਰਵਾਜ਼ਾ ਬੰਦ ਕਰ ਦਿੰਦੀ ਹੈ ਤੇ ਆਪਣੇ ਮੋਢੇ ਦਾ ਸਹਾਰਾ ਦੇ ਕੇ ਜੱਸੇ ਨੂੰ ਅੰਦਰ ਲੈ ਕੇ ਆਉਂਦੀ ਆ। ਤੇ ਜਦੋਂ ਉਹ ਜੱਸੇ ਨੂੰ ਮੰਜੇ 'ਤੇ ਪਾ ਕੇ ਜਾਣ ਲੱਗਦੀ ਆ ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋਇਆ ਜੱਸਾ ਉਹਦੀ ਬਾਂਹ ਫੜ ਲੈਂਦਾ ਤੇ ਉਹਦੇ ਨਾਲ ਫੇਰ ਉਹੀ ਕੁਛ ਹੁੰਦਾ ਜਿਹੜਾ ਉਹਦੇ ਨਾਲ ਪਹਿਲਾਂ ਵੀ ਹੁੰਦਾ ਰਿਹਾ। ਜਿਹੜੇ ਮੁੰਡੇ ਨੂੰ ਉਹ ਆਪਣਾ ਪੁੱਤ ਕਹਿੰਦੀ ਸੀ, ਉਹ ਵੀ ਲੋਕਾਂ ਦੀ ਚੱਕ ਦੇ ਵਿੱਚ ਆ ਕੇ ਸ਼ਰਾਬੀ ਹਾਲਤ ਦੇ ਵਿੱਚ ਆਪਣੀ ਮਤਰੇਈ ਮਾਂ ਦੇ ਨਾਲ, ਛੋਟੀ ਉਮਰ ਦੀ ਮਤਰੇਈ ਮਾਂ ਦੇ ਨਾਲ ਉਹ ਕਰਦਾ ਜੋ ਉਹ ਬਹੁਤ ਸਾਲਾਂ ਤੋਂ ਸਹਿ ਰਹੀ ਸੀ। ਰਾਣੀ ਦੀਆਂ ਚੀਕਾਂ ਨਿਕਲ ਜਾਂਦੀਆਂ। ਸ਼ਾਇਦ ਰਾਣੀ ਦੇ ਵਿੱਚ ਵਿਰੋਧ ਕਰਨ ਦੀ ਵੀ ਸਮਰੱਥਾ ਨਹੀਂ ਹੁੰਦੀ।
ਰਾਣੀ ਸੋਚਦੀ ਆ ਕਿ ਰਾਣੀ, ਤੂੰ ਸੋਹਣੀ ਜ਼ਿੰਦਗੀ ਦੇ ਸੁਪਨੇ ਵੇਖਦੀ ਸੀ, ਹਜੇ ਵੀ ਕੀ ਪਤਾ ਤੇਰੀ ਜ਼ਿੰਦਗੀ ਦੇ ਵਿੱਚ ਅੱਗੇ ਅੱਗੇ ਕੀ ਵਾਪਰਨਾ। ਫਿਰ ਰਾਣੀ ਹੈ ਜਿਹੜੀ ਉਹ ਬਿਲਕੁਲ ਚੁੱਪ ਹੋ ਜਾਂਦੀ ਆ। ਉਸ ਰਾਤ ਉਹਦੇ ਨਾਲ ਜੋ ਹੋਇਆ, ਉਹ ਸੋਚ ਕੇ ਵੀ ਉਹਦੇ ਰੋਂਗਟੇ ਖੜ੍ਹੇ ਹੁੰਦੇ ਆ। ਸ਼ਰਾਬੀ ਹਾਲਤ ਦੇ ਵਿੱਚ ਉਹ ਆਪਣੇ ਪੁੱਤ ਤੋਂ, ਮਤਰੇਏ ਪੁੱਤ ਤੋਂ ਆਪਣਾ ਖਹਿੜਾ ਛਡਾਉਂਦੀ ਆ ਅਤੇ ਆਪਣੇ ਕਮਰੇ ਦੇ ਵਿੱਚ ਆ ਕੇ ਦਰਵਾਜ਼ਾ ਬੰਦ ਕਰਕੇ ਉੱਚੀ ਉੱਚੀ ਰੋਣ ਲੱਗਦੀ ਆ। ਸਾਰੀ ਰਾਤ ਇਸੇ ਤਰ੍ਹਾਂ ਰੋਂਦੀ ਦੀ ਬੀਤ ਜਾਂਦੀ ਆ। ਆਪਣੇ ਮਤਰੇਏ ਪੁੱਤਰ ਦੀ ਹਵਸ ਦਾ ਸ਼ਿਕਾਰ ਹੋਈ ਰਾਣੀ ਫਿਰ ਆਪਣਾ ਮਾਨਸਿਕ ਸੰਤੁਲਨ ਖੋ ਬੈਠਦੀ ਆ ਅਤੇ ਉਹ ਬਿਲਕੁਲ ਪਾਗਲ ਹੋ ਜਾਂਦੀ ਆ। ਸਵੇਰ ਤੱਕ, ਜਦੋਂ ਤੱਕ ਰਾਣੀ ਦੇ ਘਰ ਵਾਲਾ ਵਾਪਸ ਆਉਂਦਾ, ਤਾਂ ਰਾਣੀ ਦਾ ਰੋ ਰੋ ਕੇ ਬੁਰਾ ਹਾਲ ਸੀ। ਉਹ ਆਪਣੇ ਵਾਲ ਪੱਟ ਰਹੀ ਸੀ ਅਤੇ ਆਪਣੇ ਆਪ ਨੂੰ ਦੰਦੀਆਂ ਦੇ ਨਾਲ ਖਾ ਰਹੀ ਸੀ। ਜਦੋਂ ਉਹਦੇ ਘਰ ਵਾਲਾ ਆ ਕੇ ਰਾਣੀ ਦੀ ਹਾਲਤ ਵੇਖਦਾ ਅਤੇ ਉਹਨੂੰ ਨੇੜੇ ਉਹਦੇ ਆਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਪੁੱਛਣ ਦੀ ਕੋਸ਼ਿਸ਼ ਕਰਦਾ, ਤਾਂ ਰਾਣੀ ਆਪਣੇ ਖੁੱਲ੍ਹੇ ਵਾਲਾਂ ਦੇ ਨਾਲ ਆਪਣੇ ਹੱਥ ਦੇ ਵਿੱਚ ਚਾਕੂ ਚੱਕ ਕੇ ਉਹ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀ ਆ ਅਤੇ ਉਹ ਉਹਨੂੰ ਪੁੱਛਦਾ ਵੀ ਰਾਣੀ, ਤੈਨੂੰ ਕੀ ਹੋਇਆ? ਪਰ ਰਾਣੀ ਇਸ ਹਾਲਤ ਦੇ ਵਿੱਚ ਨਹੀਂ ਹੁੰਦੀ ਕਿ ਉਹ ਆਪਣੇ ਘਰ ਵਾਲੇ ਨੂੰ ਸੱਚਾਈ ਦੱਸ ਸਕੇ। ਉਸ ਤੋਂ ਬਾਅਦ ਰਾਣੀ ਦੀ ਹਾਲਤ ਦਿਨ ਬ ਦਿਨ ਹੋਰ ਵੀ ਬਦਤਰ ਹੁੰਦੀ ਜਾਂਦੀ ਆ ਅਤੇ ਕਿਸੇ ਦੋਸਤ ਦੇ ਕਹਿਣ 'ਤੇ ਰਾਣੀ ਦੇ ਘਰ ਵਾਲਾ ਉਹਨੂੰ ਕਿਸੇ ਪਾਗਲਖਾਨੇ ਦੇ ਵਿੱਚ ਭਰਤੀ ਕਰਵਾ ਦਿੰਦਾ ਅਤੇ ਉਸ ਪਾਗਲਖਾਨੇ ਦੇ ਵਿੱਚ ਰਾਣੀ ਡਾਕਟਰ ਦੇ ਮੂਹਰੇ ਚੀਕਾਂ ਮਾਰ ਮਾਰ ਕੇ, ਚੀਕਾਂ ਮਾਰ ਮਾਰ ਕੇ ਜਦੋਂ ਰੋਂਦੀ ਆ, ਤਾਂ ਉਸ ਪਾਗਲਖਾਨੇ ਦੇ ਡਾਕਟਰ ਵੀ ਰਾਣੀ ਦੀ ਹਾਲਤ ਨੂੰ ਦੇਖ ਕੇ ਸਮਝ ਜਾਂਦੇ ਆ ਕਿ ਸ਼ਾਇਦ ਇਹਦੇ ਨਾਲ ਕੋਈ ਜੱਗੋਂ ਤੇਰ੍ਹਵੀਂ ਹੋਈ ਆ। ਕਈ ਕੁੜੀਆਂ ਜਿਹੜੀਆਂ ਬਚਪਨ ਤੋਂ ਅਨਾਥ ਹੋ ਜਾਂਦੀਆਂ ਨੇ, ਬੱਚੇ ਜਿਹੜੇ ਬਚਪਨ ਤੋਂ ਅਨਾਥ ਹੋ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅੱਗੇ ਅੱਗੇ ਉਹਨਾਂ ਨੇ ਕੀ ਸਹਿਣਾ ਹੁੰਦਾ, ਉਹੀ ਜਾਣਦੇ ਆ ਕਿ ਉਹ ਕੀ ਕੀ ਸਹਿੰਦੇ ਆ। ਅਤੇ ਇਹ ਗੱਲ ਦੀ ਵੀ ਸੱਚਾਈ ਆ ਬਿਲਕੁਲ ਕਿ ਜਦੋਂ ਕੁੜੀਆਂ ਦੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੁਆਰਾ ਹੀ ਗਲਤ ਹੁੰਦਾ, ਤਾਂ ਉਹਨਾਂ ਨੂੰ ਚੁੱਪ ਕਰਾਇਆ ਜਾਂਦਾ, ਇੱਜ਼ਤ ਰੋਲਣ ਦੇ ਡਰੋਂ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ। ਜੇ ਰਾਣੀ ਦੀ ਭੂਆ ਉਹਦੇ ਫੁੱਫੜ ਦੁਆਰਾ ਕੀਤੀ ਦਰਿੰਦਗੀ ਦੀ ਅੱਗੇ ਪੜਤਾਲ ਕਰਦੀ ਅਤੇ ਉਹਨੂੰ ਇਸ ਤਰ੍ਹਾਂ ਨਾ ਵਿਆਹੁੰਦੀ, ਤਾਂ ਸ਼ਾਇਦ ਰਾਣੀ ਅੱਜ ਪਾਗਲ ਨਾ ਹੁੰਦੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਰਾਣੀ ਦੀ ਜ਼ਿੰਦਗੀ ਦੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।